ਤੇ ਗੁਰਦਾਸਪੁਰ ਦੇ ਮੁਕੇਰੀਆਂ ਰੇਲਵੇ ਲਾਈਨ ਦੀ ਮੰਗ ਪੂਰੀ ਹੋਣ ਦੇ ਨਾਲ ਹੁਣ ਖੁਸ਼ੀ ਦੀ ਲਹਿਰ ਨਜ਼ਰ ਆ ਰਹੀ ਹੈ। ਇਸ ਦੇ ਨਾਲ ਵਪਾਰ ਵਧੇਗਾ, ਕਿਸਾਨਾਂ ਨੂੰ ਵੀ ਫਾਇਦਾ ਪਹੁੰਚੇਗਾ। ਲੰਬੇ ਅਰਸੇ ਤੋਂ ਚੈਂਬਰ ਆਫ ਕਾਮਰਸ ਇਸ ਦੀ ਜੋ ਹੈ ਮੰਗ ਚੁੱਕਦੀ ਜਾ ਰਹੀ ਸੀ। ਬੀਤੇ ਦਿਨੀ ਰੇਲਵੇ ਦੇ ਵੱਲੋਂ ਗੁਰਦਾਸਪੁਰ ਮੁਕੇਰੀਆਂ ਰੇਲਵੇ ਦੇ ਲਾਈਨ ਨੂੰ ਅੰਤਿਮ ਭੂਮੀ ਸਰਵੇ ਦੀ ਮਨਜ਼ੂਰੀ ਦੇ ਦਿੱਤੀ ਗਈ ਹੈ। ਇਸ ਦੇ ਨਾਲ 75 ਲੱਖ ਮਨਜ਼ੂਰ ਕਰ ਲਏ ਗਏ ਨੇ। ਬੀਤੇ ਦਿਨ ਲੁਧਿਆਣਾ ਤੋਂ ਰਾਜ ਸਭਾ ਮੈਂਬਰ ਰਵਨੀਤ ਬਿੱਟੂ ਨੇ ਟਵੀਟ ਕਰਕੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਸੀ, ਜਿਸ ਨਾਲ ਸ਼ਹਿਰ ਨਿਵਾਸੀਆਂ ਵਿੱਚ ਖੁਸ਼ੀ ਦੀ ਲਹਿਰ ਹੈ। ਦੱਸ ਦਈਏ ਕਿ ਲੰਬੇ ਅਰਸੇ ਤੋਂ ਇਹ ਮੰਗ ਚੈਂਬਰ ਆਫ ਕਾਮਰਸ, ਜੋ ਕਿ ਨਿਰੋਲ ਵਪਾਰੀਆਂ ਦਾ ਅਦਾਰਾ, ਚੁੱਕਦਾ ਆ ਰਿਹਾ ਤੇ ਜਿਸ ਵੇਲੇ ਇਸ ਦੀ ਮਨਜ਼ੂਰੀ ਔਪਚਾਰਿਕ ਘੋਸ਼ਣਾ ਕੀਤੀ ਗਈ ਤਾਂ ਚੈਂਬਰ ਆਫ ਕਾਮਰਸ ਦੇ ਅਹੁਦੇਦਾਰਾਂ ਵਿੱਚ ਖੁਸ਼ੀ ਦੀ ਲਹਿਰ ਫੈਲ ਗਈ। ਸਵੇਰੇ ਉਹਨਾਂ ਵੱਲੋਂ ਰੇਲਵੇ ਸਟੇਸ਼ਨ ਮਾਸਟਰ ਤੇ ਯਾਤਰੀਆਂ ਨੂੰ ਲੱਡੂ ਵੰਡ ਕੇ ਆਪਣੀ ਖੁਸ਼ੀ ਜਤਾਈ ਗਈ। ਚੈਂਬਰ ਆਫ ਕਾਮਰਸ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ 30 ਕਿਲੋਮੀਟਰ ਦੀ ਗੁਰਦਾਸਪੁਰ ਮੁਕੇਰੀਆਂ ਰੇਲਵੇ ਲਾਈਨ ਬਣਨ ਨਾਲ ਨਾ ਸਿਰਫ ਅੰਬਾਲਾ ਦਿੱਲੀ ਰੂਟ ਦਾ ਰਸਤਾ ਘਟੇਗਾ, ਬਲਕਿ ਵਪਾਰੀਆਂ, ਕਿਸਾਨਾਂ ਨੂੰ ਤੇ ਫੌਜ ਨੂੰ ਵੀ ਫਾਇਦਾ ਮਿਲੇਗਾ।
ਜਿਹੜਾ ਗੁਰਦਾਸਪੁਰ ਮੁਕੇਰੀਆਂ ਰੇਲਵੇ ਲਾਈਨ ਦਾ ਪ੍ਰੋਜੈਕਟ ਮਨਜ਼ੂਰ ਹੋਇਆ, ਸਰਵੇ ਵਾਸਤੇ ਸ਼ੁਰੂਆਤ ਹੋਈ ਹੈ, ਇਹਦੇ ਨਾਲ ਗੁਰਦਾਸਪੁਰ ਦੇ ਵਿੱਚ ਹਰ ਵਰਗ ਨੂੰ ਫਾਇਦਾ ਹੋਏਗਾ। ਸਭ ਤੋਂ ਜ਼ਿਆਦਾ ਬੈਨੀਫਿਟ ਕਿਉਂਕਿ ਮੁਕੇਰੀਆਂ ਗੁਰਦਾਸਪੁਰ ਰੋਡ ਦੇ ਉੱਤੇ ਤਿਬੜੀ ਕੈਂਟ ਪੈਂਦਾ ਔਰ ਦੂਸਰਾ ਸਾਡਾ ਜਿਹੜਾ ਕੈਂਟ ਹੈਗਾ ਉੱਚੀ ਬੱਸੀ, ਜਿੱਥੇ ਕਿ ਪਾਕਿਸਤਾਨ ਨੇ ਪਿਛਲੀ ਦਿਨੀ ਜਦੋਂ ਜੰਗ ਛਿੜੀ, ਉਹਦੇ ਵਿੱਚ ਉਹਨਾਂ ਨੇ ਬਾਰ-ਬਾਰ ਟਾਰਗੇਟ ਉੱਚੀ ਬੱਸੀ ਨੂੰ ਕੀਤਾ। ਇੱਕ ਆਰਮੀ ਦੇ ਸਟੇਸ਼ਨ ਤੋਂ ਦੂਜੀ ਆਰਮੀ ਦੇ ਸਟੇਸ਼ਨ ਤੇ ਟਰਾਂਸਪੋਰਟੇਸ਼ਨ ਜਾਣ ਵਾਸਤੇ ਇਹ ਰੇਲਵੇ ਟਰੈਕ ਦਾ ਬਹੁਤ ਫਾਇਦਾ ਹੋਏਗਾ।
30 ਕਿਲੋਮੀਟਰ ਦਾ ਟਰੈਕ ਬਣਾਇਆ ਜਾ ਰਿਹਾ ਹੈ ਔਰ ਸਵਾਰੀਆਂ ਨੂੰ, ਵਪਾਰੀਆਂ ਨੂੰ ਔਰ ਕਿਸਾਨਾਂ ਨੂੰ ਕੀ ਫਾਇਦਾ ਦੇਗਾ?
ਉਸ ਜਿਹੜਾ ਟਰੈਕ ਬਣਾਇਆ ਜਾ ਰਿਹਾ, ਉਹਦੇ ਨਾਲ ਡਾਇਰੈਕਟ ਕਨੈਕਟੀਵਿਟੀ ਹੋ ਜਾਏਗੀ, ਜਿਹੜੀ ਕਿ ਵਪਾਰੀ ਜਾਂ ਜੋ ਵੀ ਜਿਹਨੇ ਵੀ ਜਾਣਾ ਹੁੰਦਾ ਸੀ ਗੁਰਦਾਸਪੁਰ ਤੋਂ ਦਿੱਲੀ ਜਾਂ ਗੁਰਦਾਸਪੁਰ ਤੋਂ ਬਾਹਰ ਕਿਤੇ ਵੀ, ਉਹਨੂੰ ਪਹਿਲੇ ਪਠਾਨਕੋਟ ਜਾ ਕੇ ਟ੍ਰੇਨ ਫੜਨੀ ਪੈਂਦੀ। ਹੁਣ ਜਿਹੜਾ ਪਠਾਨਕੋਟ ਦਾ 40 ਕਿਲੋਮੀਟਰ ਸਫ਼ਰ ਤੇ ਪਠਾਨਕੋਟ ਤੋਂ ਫਿਰ 40 ਕਿਲੋਮੀਟਰ ਅੱਗੇ ਜਾਣਾ ਮੁਕੇਰੀਆਂ ਦਾ, ਉਹ ਸਫ਼ਰ ਘਟ ਜਾਏਗਾ ਔਰ ਇੱਕ ਸਮੇਂ ਦੀ ਬਚਤ ਹੋਏਗੀ। ਆਉਣ ਦੀ, ਜਾਣ ਦੀ, ਦੋਨੇ ਟਾਈਮ ਦੇ ਸਮੇਂ ਦੀ ਬਹੁਤ ਬਚਤ ਹੋਏਗੀ। ਵਪਾਰ ਨੂੰ ਵੀ ਬੜਾ ਫਾਇਦਾ ਹੋਏਗਾ। ਜਿਹੜਾ ਸਮਾਨ ਅਗਲੇ ਦਿਨ ਆਉਂਦਾ ਸੀ, ਕਿਉਂਕਿ ਕਈ ਵਾਰ ਪਠਾਨਕੋਟ ਤੋਂ ਟ੍ਰੇਨਾਂ ਦੀ ਆਵਾਜਾਈ ਬਹੁਤ ਆ, ਉਹ ਆ ਨਹੀਂ ਰਿਹਾ, ਕੋਈ ਰੈਕ ਲੱਗ ਗਿਆ ਜਿਹੜਾ, ਉਹ ਉੱਥੇ ਖੜੇ ਹੋ ਜਾਂਦੇ, ਦੋ ਦੋ ਦਿਨ, ਤਿੰਨ ਤਿੰਨ ਦਿਨ ਰੈਕ ਖੜੇ ਰਹਿੰਦੇ ਸੀ। ਸਾਡੇ ਏਰੀਏ 'ਚ ਜਿਹੜੀ ਇਹ ਜ਼ਮੀਨ ਹੈ, ਜਿਹੜੀ ਐਗਰੀਕਲਚਰ ਦੇ ਨਾਲ ਰਿਲੇਟਡ ਬਹੁਤ ਆ, ਖਾਦਾਂ ਦਾ ਵੀ ਫਾਇਦਾ ਹੋਏਗਾ, ਹਰ ਚੀਜ਼ ਦਾ, ਹਰ ਵਰਗ ਨੂੰ ਇਹ ਬੈਨੀਫਿਟ ਆ।
ਬਾਰ-ਬਾਰ ਕੇਂਦਰੀ ਮੰਤਰੀ ਇੱਥੇ ਆਉਂਦੇ ਰਹੇ ਔਰ ਚੈਂਬਰ ਉਹਨਾਂ ਅੱਗੇ ਇਹ ਮੰਗ ਰੱਖਦਾ ਰਿਹਾ, ਲੱਗਦਾ ਕਿ ਉਹਦਾ ਹੀ ਨਤੀਜਾ ਹੈ?
ਹਾਂਜੀ, ਬਿਲਕੁਲ। ਕੋਈ ਵੀ ਕੰਮ ਹੈ ਜਿਹੜਾ, ਉਹ ਇੱਕ ਪ੍ਰੋਸੀਜਰ ਹੁੰਦਾ। ਸਰਕਾਰਾਂ ਦੇ ਪ੍ਰੋਜੈਕਟ ਨੇ, ਪਬਲਿਕ ਦਾ ਕੰਮ ਹੈ ਆਵਾਜ਼ ਚੁੱਕਣਾ। ਸਾਡੀ ਚੈਂਬਰ ਆਫ ਕਾਮਰਸ ਸੰਸਥਾ ਨੇ ਬੜੀ ਦੇਰ ਤੋਂ ਆਵਾਜ਼ ਚੁੱਕ ਰਹੀ ਸੀ। ਅਸੀਂ ਕੋਰਸਪੋਂਡੈਂਸ ਵੀ ਕਈ ਵਾਰ ਕੀਤੀ ਉਹਨਾਂ ਨੂੰ, ਸਾਨੂੰ ਕਈ ਰੇਲਵੇ ਡਿਪਾਰਟਮੈਂਟ ਤੋਂ ਕਈ ਵਾਰ ਉਹਨਾਂ ਦੇ ਜਵਾਬ ਵੀ ਆਏ, ਇਹ ਉਹਦਾ ਹੀ ਨਤੀਜਾ ਹੈ ਜਿਹੜਾ ਅਲੱਗ-ਅਲੱਗ ਮੈਂਬਰ ਪਾਰਲੀਮੈਂਟ, ਅਲੱਗ-ਅਲੱਗ ਅਸੀਂ ਮਿਨਿਸਟਰਸ ਨੂੰ, ਅਲੱਗ ਰੇਲਵੇ ਮਿਨਿਸਟਰ ਨੂੰ ਜਿਹੜੀਆਂ ਚਿੱਠੀਆਂ ਲਿਖੀਆਂ, ਮਿਲੇ ਔਰ ਮਿਹਨਤ ਕੀਤੀ, ਇਹ ਉਹਦਾ ਫਲ ਆ। ਦੋ ਮਿਹਨਤਾਂ ਕੀਤੀਆਂ ਜਾ ਰਹੀਆਂ ਸੀ ਨਾਲ ਨਾਲ, ਅੰਮ੍ਰਿਤਸਰ ਪਠਾਨਕੋਟ ਡਬਲ ਟਰੈਕ ਔਰ ਗੁਰਦਾਸਪੁਰ ਮੁਕੇਰੀਆਂ ਦੀ ਜਿਹੜੀ ਰੇਲਵੇ ਲਾਈਨ, ਇੱਕ ਨੂੰ ਉਹਨਾਂ ਨੇ ਬੂਰ ਪਾਤਾ, ਦੂਜੀ ਵਾਸਤੇ ਅਸੀਂ ਮਿਹਨਤ ਜਾਰੀ ਰੱਖਾਂਗੇ, ਉਹਨੂੰ ਵੀ ਅਸੀਂ ਕੰਮ ਕਰਵਾ ਕੇ ਹੀ ਪੂਰਾ ਆਪਣਾ ਮਿਸ਼ਨ ਕੰਪਲੀਟ ਕਰਾਂਗੇ।
ਬਹੁਤ ਖੁਸ਼ੀ ਹੈ ਸਾਡੀ ਸੰਸਥਾ ਜੀ ਗੁਰਦਾਸਪੁਰ ਚੈਂਬਰ ਆਫ ਕਾਮਰਸ ਨੂੰ। ਅਸੀਂ ਵੱਖ-ਵੱਖ ਸਮੇਂ ਤੇ ਅਲੱਗ-ਅਲੱਗ ਅਸੀਂ ਮੰਤਰੀਆਂ ਨੂੰ ਮਿਲੇ ਹਾਂ, ਇਸ ਡਿਮਾਂਡ ਨੂੰ ਚੁੱਕਿਆ ਹੈ, ਗੁਰਦਾਸਪੁਰ ਮੁਕੇਰੀਆਂ ਲਾਈਨ ਨੂੰ ਸ਼ੁਰੂ ਕੀਤਾ ਜਾਏ, ਵੀ ਇਹ ਸ਼ਹਿਰ ਦੇ ਤੇ ਆਮ ਜਨਤਾ ਦੀ ਬੜੀ ਵੱਡੀ ਡਿਮਾਂਡ ਸੀ। ਇਸ ਨੂੰ ਹੀ ਪੂਰਾ ਕੀਤਾ ਉਹਨਾਂ ਨੇ। ਤੇ ਹੁਣ ਜਿਸ ਤਰ੍ਹਾਂ ਕਿ ਅੱਜ ਕੱਲ੍ਹ ਪਤਾ ਲੱਗਿਆ ਕਿ ਰਵਨੀਤ ਬਿੱਟੂ ਜੀ ਨੇ ਟਵੀਟ ਕੀਤਾ ਕਿ ਫਾਈਨਲ ਸਰਵੇ ਲਈ ਇਹਨਾਂ ਨੇ 75 ਲੱਖ ਰੁਪਏ ਜਾਰੀ ਕੀਤਾ ਹੈ। ਤੇ ਚਲੋ, ਇਹ ਪ੍ਰੋਸੈਸ ਸਟਾਰਟ ਹੋ ਗਈ ਹੈ। ਉਮੀਦ ਕਰਦਾ ਕਿ ਬਹੁਤ ਜਲਦੀ ਹੀ ਇਹ ਲਾਈਨ ਸਟਾਰਟ ਹੋਏਗੀ।
ਕਿਹਨੂੰ ਕਿਹਨੂੰ ਫਾਇਦਾ ਹੋਏਗਾ, ਕੀ ਕੀ ਫਾਇਦਾ ਹੋਏਗਾ?
ਸਾਰੇ ਸ਼ਹਿਰ ਵਾਸੀਆਂ ਨੂੰ ਫਾਇਦਾ ਹੈ, ਕਿਸਾਨਾਂ ਨੂੰ, ਵਪਾਰੀਆਂ ਨੂੰ, ਆਮ ਜਨਤਾ ਨੂੰ, ਟਰੈਵਲ ਜਿਹੜੇ ਕਰਦੇ ਨੇ ਮੁਸਾਫਰ, ਉਹਨਾਂ ਨੂੰ ਵੀ ਬੈਨੀਫਿਟ ਹੈ ਤੇ ਸਮੇਂ ਦੀ ਬਚਤ ਹੈ, ਪੈਸੇ ਦੀ ਬਚਤ ਹੈ ਤੇ ਕਨੈਕਟੀਵਿਟੀ ਵਧੇਗੀ ਤੇ ਇਕਨੋਮਿਕ ਐਕਟੀਵਿਟੀ ਵੀ ਸਾਡੇ ਸ਼ਹਿਰ 'ਚ, ਏਰੀਆ 'ਚ ਵਧੇਗੀ।
ਗੁਰਦਾਸਪੁਰ ਦਾ ਵਪਾਰ ਲਗਾਤਾਰ ਘਾਟੇ ਤੇ ਜਾ ਰਿਹਾ। ਵਪਾਰੀ ਮੰਗ ਕਰ ਰਹੇ ਸੀ ਕਿ ਇਹੋ ਜਿਹੀ ਕੋਈ ਨਾ ਕੋਈ ਡਿਮਾਂਡ ਪੂਰੀ ਹੋਣੀ ਚਾਹੀਦੀ ਹੈ, ਜਿਹਦੇ ਨਾਲ ਵਪਾਰ ਤੇ ਵੀ ਫਰਕ ਪਏਗਾ।
ਬਿਲਕੁਲ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਕਨੈਕਟੀਵਿਟੀ ਦੇ ਨਾਲ ਹੀ ਆਵਾਜਾਈ ਵਧੇਗੀ, ਇੱਧਰ ਲੋਕਾਂ ਦੀ ਆਵਾਜਾਈ ਆਏਗੀ, ਸਮਾਨ ਦਾ ਢੁਆਈ ਜਾਂ ਉੱਧਰ ਜਾਏਗਾ, ਉਹਦੇ ਨਾਲ ਤੇ ਬੈਨੀਫਿਟ ਹੋਣਾ ਹੀ ਵਪਾਰ ਦਾ।
ਖਾਦ ਦਾ ਮੇਨ ਹੱਬ ਹੈ ਇੱਥੇ, ਪੰਜ ਪੰਜ ਰੈਕ ਲੱਗਦੇ ਨੇ ਟ੍ਰੇਨ ਤੋਂ, ਦੋ ਦੋ ਜੀਸੀਟੀ ਬਣੀਆਂ ਇੱਥੇ ਛੀਨਾ ਤੇ ਕੱਥੂ ਨੰਗਲ, ਕਿਸਾਨਾਂ ਨੂੰ ਵੀ ਫਾਇਦਾ ਹੋਏਗਾ ਉਹਦਾ?
ਬਿਲਕੁਲ, ਕਿਸਾਨਾਂ ਨੂੰ ਵੀ ਬੈਨੀਫਿਟ ਹੈ, ਕਿਸਾਨਾਂ ਨੂੰ ਖਾਦ ਵਗੈਰਾ ਵੀ ਟਾਈਮ ਸਿਰ ਮਿਲੇਗੀ ਤੇ ਬਾਕੀ ਜਿਹੜਾ ਆਪਣੇ ਉਹਨਾਂ ਦੀ ਪ੍ਰੋਡਿਊਸ ਹੈ ਕਿਸਾਨਾਂ ਦੀ, ਜੋ ਗੁਰਦਾਸਪੁਰ ਏਰੀਏ ਤੋਂ ਜਾਂ ਬੀਜ ਆ ਆਪਣੇ ਮੂਲੀ ਦੇ ਜਾਂ ਬਾਸਮਤੀ ਵਗੈਰਾ ਜਾਂਦੀ, ਉਹਨੂੰ ਐਕਸਪੋਰਟ ਵੀ ਕਰ ਸਕਦੇ ਬੜੀ ਸਹੀ ਢੰਗ ਨਾਲ ਤੇ ਪੂਰੇ ਦੇਸ਼ ਵਾਸਤੇ, ਦੇਸ਼ 'ਚ ਜਾ ਸਕਦਾ।
ਹਾਂਜੀ, ਰੋਜ਼ਾਨਾ ਦੇ ਯਾਤਰੀ ਹੋ, ਕੀ ਕਹਿਣਾ ਚਾਹੋਗੇ?
ਮੈਂ ਰੋਜ਼ਾਨਾ ਦਾ ਯਾਤਰੀ ਹਾਂ 47 ਸਾਲ ਤੋਂ ਪਿਛਲੇ। ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਮੇਰੇ ਗੁਰਦਾਸਪੁਰ ਸਟੇਸ਼ਨ ਤੋਂ ਵਾਇਆ ਮੁਕੇਰੀਆਂ ਜਿਹੜਾ ਦਿੱਲੀ ਜਾਣ ਦਾ ਰਸਤਾ ਹੈ, ਬਹੁਤ ਸ਼ਾਰਟਕਟ ਦਿੱਲੀ ਗਿਆ। ਇੱਥੋਂ ਬੰਬੇ ਨੂੰ ਵੀ ਹੁਣ ਟ੍ਰੇਨਾਂ ਚੱਲਣਗੀਆਂ, ਯਾਨੀ ਵੱਖ-ਵੱਖ ਸਟੇਸ਼ਨਾਂ ਨੂੰ, ਜਿਹੜੇ ਦੂਰ ਗਤੀ ਦੇ ਸਟੇਸ਼ਨ ਨੇ, ਉੱਥੋਂ ਛੇਤੀ ਜਾਇਆ ਜਾਏਗਾ। Thank you.